Mehraj Dairy farm channel ਵਿੱਚ ਜੁੜੇ ਹੋਏ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਖੜੇ ਹਾਂ ਜੀ ਪਿੰਡ ਮਾੜੀ, ਤਹਿਸੀਲ ਮਿੱਤਰੋ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਸੋ ਅਜਾਇਬ ਸਿੰਘ ਦੇ ਆਪਾਂ ਘਰੋਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਤਾਜ਼ੀ ਸੂਈ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ। ਕੁਝ ਕਾਰਨ ਕਰਕੇ ਮਿੱਤਰੋ ਜਿਹੜਾ ਬੱਚਾ ਸੀ ਉਹ ਡੈੱਡ ਹੋ ਗਿਆ ਤੇ ਜੇਰ ਪੈ ਚੁੱਕੀ ਹੈ। ਤੇ ਕੱਦ ਕਾਠ ਦੀ ਜੇ ਆਪਾਂ ਗੱਲ ਕਰੀਏ, ਬਹੁਤ ਚੰਗਾ ਕੱਦ ਕਾਠ, ਥਣ ਲੇਵੇ ਦੀ ਮਿੱਤਰੋ ਸਾਫ਼ ਹੈ। ਜ਼ਰੂਰੀ ਨਹੀਂ, ਕਈ ਭਰਾ ਜਿਹੜੇ ਡੇਅਰੀ ਫਾਰਮ ਦੇ ਵਿੱਚ ਬਿਨਾਂ ਬੱਚੇ ਤੋਂ ਪਸ਼ੂ ਰੱਖਦੇ ਨੇ, ਉਹਨਾਂ ਦੀ ਖਾਤਰ ਮਿੱਤਰੋ ਇਹ ਵਧੀਆ, ਕਿਉਂਕਿ ਦੁੱਧ ਮਾਲਕਾਂ ਦੇ ਦੱਸਣ ਦੇ ਮੁਤਾਬਕ ਬਹੁਤ ਚੰਗਾ ਕੱਢਿਆ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਇਹਦੀ ਡਿਟੇਲ ਆਪਾਂ ਬਾਈ ਅਜਾਇਬ ਤੋਂ ਲਵਾਂਗੇ। ਕੁਝ ਦਿਨ ਪਹਿਲਾਂ ਵੀ ਬਾਈ ਦੇ ਘਰੋਂ ਆਪਾਂ ਵੀਡੀਓ ਪਾ ਚੁੱਕੇ ਆ, ਪਰ ਇਹ ਸ਼ਾਮ ਨੂੰ ਮਿੱਤਰੋ ਆਪਾਂ ਕੱਲ੍ਹ ਇਹਦੀ ਵੀਡੀਓ ਬਣਾਉਣੀ ਸੀ, ਪਰ ਸ਼ਾਮ ਨੂੰ ਥੋੜ੍ਹਾ ਲੇਟ ਹੋਣ ਕਰਕੇ ਵੀਡੀਓ ਬਣੀ ਨਹੀਂ। ਤੇ ਰਾਤ ਮਿੱਤਰੋ ਇਹ ਸੂ ਪਈ ਤੇ ਬੱਚਾ ਅੰਦਰ ਹੀ ਡੈੱਡ ਸੀ। ਕਈ ਕਾਰਨ ਕਈ ਹੁੰਦੇ ਆ ਡੈੱਡ ਹੋਣ ਦੇ, ਕਈ ਵਾਰ ਆਪਾਂ ਨਿਗਰਾਨੀ ਨਹੀਂ ਰੱਖਦੇ ਤੇ ਜਾਂ ਕਈ ਵਾਰ ਸਵਾਉਣ ਦੇ ਵਿੱਚ ਕਈ ਵਾਰ ਆਪਾਂ ਲੇਟ ਹੋ ਜਾਂਦੇ ਹਾਂ, ਉਦੋਂ ਇਹ ਮਿੱਤਰੋ ਸਮੱਸਿਆ ਆ ਜਾਂਦੀ ਹੈ। ਤੇ ਜੇ ਇਹਦੀ ਆਪਾਂ ਗੱਲ ਕਰੀਏ ਮਿੱਤਰੋ, ਖੁੱਲ੍ਹੀ ਝੋਲੀ ਵਾਲੀ, ਥਣ ਲੇਵੇ ਦੀ ਸਾਫ਼, ਚੰਗਾ ਮੋਟਾ ਥਣ ਤੇ ਸਿੰਗਾਂ ਦੀ ਸ਼ੇਪ ਵੀ ਸੋਹਣੀ ਹੈ। ਕਰਦੇ ਹਾਂ ਬਾਈ ਅਜਾਇਬ ਦੇ ਨਾਲ ਗੱਲਬਾਤ। ਹਾਂ ਬਾਈ ਅਜਾਇਬ, ਕੀ ਹਾਲ ਚਾਲ ਹੈ?
ਠੀਕ ਆ ਜੀ ਬਾਈ ਜੀ, ਬਹੁਤ ਵਧੀਆ।
ਠੀਕ ਹੈ ਸਿਹਤਾਂ?
ਹਾਂਜੀ,
ਕੱਲ੍ਹ ਪਰਸੋਂ ਵੀ ਆਪਾਂ ਵੀਡੀਓ ਪਾਈ ਸੀ, ਕਿਵੇਂ ਰਿਸਪੌਂਸ ਮਿਲਿਆ?
ਬਹੁਤ ਵਧੀਆ ਬਾਈ ਜੀ। ਪਹਿਲੇ ਫੋਨ ਤੇ, ਹਾਂ, ਪਹਿਲੇ ਫੋਨ ਤੇ ਝੋਟੀ ਦਾ ਸੌਦਾ ਹੋਇਆ ਸੀ।
ਪਹਿਲੇ ਫੋਨ ਤੇ ਸੌਦਾ, ਠੀਕ ਹੈ। ਕਿਹੜੇ ਪਿੰਡ ਕੰਨੀ ਗਈ ਆ ਉਹ?
ਉਹ ਗਈ, ਕਿੱਥੇ ਗਈ ਸੀ ਉਹ ਸਾਰਾ? ਉਹ ਬਾਈ ਕਾਲੇ ਕੇ ਧਨੌਲੇ ਕੋਲ।
ਕਾਲੇ ਕੇ। ਓਕੇ ਓਕੇ ਓਕੇ, ਠੀਕ ਹੈ। ਚੰਗਾ ਸੌਦਾ ਹੋਇਆ ਰੇਟ ਦਾ?
ਹਾਂਜੀ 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 ਹਾਂਜੀ।
ਰੇਟ ਹੀ ਆਪਣਾ ਜਾਇਜ਼ ਸੀ, ਹੈ ਨਾ? ਠੀਕ ਹੈ। ਹੁਣ ਇਹਦੀ ਆਪਾਂ ਗੱਲ ਕਰੀਏ ਮੱਝ ਦੀ, ਹੈ ਨਾ, ਤੇ ਕਿਹੜਾ ਸੂਆ ਜੀ ਇਹਦਾ?
ਇਹਦਾ ਚੌਥਾ ਸੂਆ ਜੀ।
ਚੌਥਾ ਸੂਆ ਸੂਈ ਆ, ਠੀਕ ਹੈ।
ਹਾਂਜੀ,
ਤੇ ਰਾਤ ਸੂਈ ਹੈ ਜੀ? ਰਾਤ ਬੱਚਾ ਡੈੱਡ ਸੀ, ਹੈ ਨਾ?
ਹਾਂ, ਰਾਤ ਸੂਈ ਆ ਬਾਈ, ਬੱਚਾ ਡੈਡ।
ਚਲੋ ਉਹ ਤਾਂ ਰੱਬ ਦੇ ਰੰਗ ਆ, ਹਨਾ।
ਹਾਂਜੀ
ਤੇ ਕਿੰਨਾ ਕੁ ਦੁੱਧ ਦੱਸਿਆ ਵਾ ਮਾਲਕਾਂ ਦਾ ਇਹਦਾ?
ਬਾਈ ਜੀ, ਪੰਦਰਾਂ ਲੀਟਰ ਦੀ ਗਾਰੰਟੀ ਦੇ ਕੇ ਪਿੰਡ ਚੋਂ ਮੱਝ ਖਰੀਦੀ ਹੋਈ ਆ।
ਠੀਕ ਹੈ ਨਾ, ਪੰਦਰਾਂ ਤੇਰਾਂ ਚੌਦਾਂ ਤੱਕ ਕੱਢੂਗੀ ਮੌਜ ਨਾਲ।
ਹਾਂਜੀ ਹਾਂਜੀ, ਮੌਜ ਨਾਲ।
ਇਹਦਾ ਹੁਣ ਆਪਾਂ ਰੇਟ ਕੀ ਕਰਤਾ ਜੀ?
ਇਹਦਾ ਇੱਕ ਦਸ ਜੀ।
ਇੱਕ ਦਸ, ਮਾਣ ਤਾਣ ਹੋ ਜੂ।
ਹਾਂਜੀ, ਮਾਨ ਤਾਨ ਹੋ ਜੂਗਾ ਜੀ।
ਤੇ ਫੋਨ ਨੰਬਰ ਆਪਣਾ?
ਬਾਹਠ ਅੱਠ ਸੌ ਤੀਹ ਪਚਵੰਜਾ ਚਾਰ ਸੌ ਸੈਂਤੀ, ਪਚਵੰਜਾ ਚਾਰ ਸੌ ਸੈਂਤੀ।
ਬਾਹਠ ਅੱਠ ਸੌ ਤੀਹ ਪਚਵੰਜਾ ਚਾਰ ਸੌ ਸੈਂਤੀ।
ਮੂਰਾ ਬਾਈ ਆਪਾਂ ਇਹਦਾ ਮੂਰਾ ਵੀ ਬਣਾਵਾਂਗੇ।
ਹਾਂਜੀ, ਠੀਕ ਹੈ।
ਠੀਕ ਆ, ਤਰਕੇ ਧਾਰ ਤੇ ਮਿਲੀ ਆ ਜੀ ਮੈਂ, ਹਾਂ, ਧਾਰ ਦੇ ਕੇ ਮਿਲੀ।
ਧਾਰ ਤੇ ਮਿਲ ਪਈ, ਠੀਕ ਹੈ। ਕਈ ਭਰਾ ਮਿੱਤਰੋ ਡੇਅਰੀਆਂ ਦੇ ਵਿੱਚ ਬਿਨਾਂ ਬੱਚੇ ਤੋਂ ਪਸ਼ੂ ਰੱਖਦੇ ਨੇ, ਉਹਨਾਂ ਦੀ ਖਾਤਰ ਕੋਈ ਬਹੁਤੀ ਮਾੜੀ ਨਹੀਂ, ਕਿਉਂਕਿ ਉਹ ਕਿਹੜਾ ਬੱਚਾ ਮਿੱਤਰੋ ਸਾਂਭਦੇ ਨੇ, ਭਾਵੇਂ ਕੱਟਾ ਹੁੰਦਾ ਹੈ। ਕੱਟਾ ਸੀ ਕੱਟੀ? ਕੱਟਾ ਸੀ। ਚਲੋ ਹੋਵੇ ਭਾਵੇਂ ਕੱਟਾ ਜਾਂ ਕੱਟੀ, ਉਹ ਤਾਂ ਮਿੱਤਰੋ ਨਹੀਂ ਸਾਂਭਦੇ, ਉਹਨਾਂ ਦੀ ਖਾਤਰ ਆਪਾਂ ਕਹਿ ਸਕਦੇ ਬਹੁਤ ਚੰਗੀ ਆ।
ਕੱਟਾ ਸੀਗਾ ਬਾਈ ਜੀ।
ਪਰ ਬਾਈ ਕਹਿੰਦੇ ਵੀ ਮੂਹਰਾ ਜ਼ਰੂਰ ਬਣਾਉਣਗੇ, ਬਣਦਾ ਹੀ ਬਣਦਾ। ਸੋ ਜੇਕਰ ਕਿਸੇ ਵੀਰ ਨੂੰ ਲੋੜ ਹੋਵੇ ਤਾਂ ਜ਼ਰੂਰ ਕਰਿਓ ਸੰਪਰਕ। ਮੁੱਲ ਇੱਕ ਲੱਖ ਦਸ ਹਜ਼ਾਰ ਹੈ, ਮਾਣ ਤਾਣ ਹੋ ਜਾਊਗਾ।